ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ ਸਾਰੇ? ਬਾਈ ਜੀ ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਕੈਨੇਡਾ ਅਮਰੀਕਾ ਤੋਂ, ਹੋਰ ਬਾਈ ਜੀ ਕਿੱਥੋਂ ਵੀ ਆਪਾਂ ਨੂੰ ਭਰਾ ਆਪਣੇ Maan Goat Farm ਨੂੰ ਦੇਖ ਰਹੇ ਬਾਈ, ਸਾਰੇ ਆਪਣੇ ਚੈਨਲ ਤੇ ਸਵਾਗਤ ਜੀ। ਹਾਂਜੀ ਦੋਸਤੋ, ਆਪਾਂ ਅੱਜ ਤੁਹਾਡੇ ਨਾਲ ਗੱਲ ਲੱਗਾਂਗੇ ਕਰਨ ਬੱਕਰੀਆਂ ਨੂੰ ਜੂਨ ਵਾਲੀ ਦਵਾਈ ਕਿੱਦਾਂ ਦੇਣੀ ਆ। ਠੀਕ ਆ ਜੀ, ਵੀਡੀਓ ਦੇ ਵਿੱਚ ਬਣੇ ਰਹੋ ਭਰਾ ਬਣ ਕੇ, ਵੀਡੀਓ ਸਾਰੀ ਦੇਖਣੀ ਆ, ਕਿਉਂ ਲਈ ਆਪਾਂ ਨੂੰ ਫੇਰ ਇਹ ਪਤਾ ਲੱਗੂ ਵੀ ਆਪਾਂ ਬੱਕਰੀਆਂ ਨੂੰ ਦਵਾਈ ਆਪਾਂ ਜੂਨਾਂ ਦੀ ਕਿੱਦਾਂ ਦੇ ਸਕਦੇ ਆ। ਠੀਕ ਆ ਜੀ, ਜਦੋਂ ਆਪਾਂ ਵੀਡੀਓ ਕੱਟ ਦਿੰਦੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਪ੍ਰੋਪਰ ਦਵਾਈ ਆਪਾਂ ਕਿਵੇਂ ਦੇਣੀ ਆ। ਠੀਕ ਆ ਜੀ, ਆਪਾਂ ਤੁਹਾਨੂੰ ਦੱਸਣ ਲੱਗੇ ਆ ਬਾਈ ਜੀ ਆਪਾਂ ਵੀ ਅੱਜ ਕਿਹੜੀ ਦਵਾਈ ਲੱਗ ਰਿਹਾ ਦੇਣ। ਆਪਾਂ ਨੂੰ ਬੱਕਰੀਆਂ ਨੂੰ ਬਦਲ ਬਦਲ ਕੇ ਸਾਲਟ ਦੇਣਾ ਪੈਂਦਾ। ਪਿਛਲੇ ਗੇਲ ਕਿਹੜਾ ਸਾਲਟ ਦਿੱਤਾ ਤੀਗਾ ਵੀ ਇਸਲੇ ਗੇਲ ਕਿਹੜਾ ਦੇ ਰਹੇ ਆਂਗੇ। ਠੀਕ ਆ ਜੀ, ਭਰਾ ਬਣ ਕੇ ਪੂਰੀ ਐਨ ਜਾਣਕਾਰੀ ਬਹੁਤ ਸੋਹਣੀ ਆ, ਚੰਗੀ ਜਾਣਕਾਰੀ ਹੈ। ਠੀਕ ਆ, ਤੁਹਾਡੇ ਨਾਲ ਫ੍ਰੀ ਦੇ ਵਿੱਚ ਲੈ ਕੇ ਅਸੀਂ ਜਾਣਕਾਰੀ ਆਉਣੇ ਹੁੰਦੇ ਆ ਵੀ ਕਿਹੜੇ ਬੰਦੇ ਆਪਣੇ ਫਾਰਮ ਕਰ ਰਹੇ ਨੇ। ਕਈ ਗੱਲ ਹੁਣ ਬੱਕਰੀਆਂ ਨੂੰ ਆਪਾਂ ਜੂਨਾਂ ਦੀ ਦਵਾਈ ਦਿੰਦੇ ਹਾਂ, ਆਪਾਂ ਹਰਾ ਚਾਰਾ ਫੁੱਲ ਦੇਈ ਜਾਂਦੇ ਆ, ਦਾਣਾ ਪਾਣਾ ਫੁੱਲ ਖਵਾਈ ਜਾਂਦੇ ਆਗੇ, ਚਾਰਾ ਤੇ ਫੀਡ ਵਗੈਰਾ ਦੇਈ ਜਾਂਦੇ ਆ, ਬੱਕਰੀਆਂ ਨੂੰ ਲੱਗ ਨਹੀਂ ਰਿਹਾ। ਉਹਦਾ ਕਾਰਨ ਕੀ ਹੋ ਜਾਂਦਾ ਬਾਈ ਜੀ? ਉਹਦਾ ਕਾਰਨ ਹੋ ਜਾਂਦਾ ਬਾਈ ਜੀ ਜੂਨਾਂ ਦਾ। ਠੀਕ ਆ, ਬੱਕਰੀਆਂ ਦਾ ਪੇਟ ਦੇ ਵਿੱਚ ਕੀੜੇ ਤਿਆਰ ਹੋਣੇ। ਕਿਵੇਂ ਹੁਣ ਫੀਡ ਪਾਈ ਜਾਂਦੇ ਆਪਾਂ, ਨਾਲ ਦਾਣਾ ਪਾਈ ਜਾਂਦੇ ਹਾਂ, ਮੱਕੀ ਪਾਈ ਜਾਂਦੇ ਆ, ਉਹ ਬਾਈ ਜੀ ਇੱਕ ਨਾ ਜੂਨਾਂ ਨਾਲ ਲੱਗ ਨਹੀਂ ਰਿਹਾ ਬੱਕਰੀਆਂ ਨੂੰ। ਠੀਕ ਆ, ਉਹਦੀ ਜਾਣਕਾਰੀ ਵਾਸਤੇ ਬਾਈ ਜੀ ਤੁਹਾਡੇ ਨਾਲ ਅੱਜ ਆਪਾਂ ਦਵਾਈ ਆਹ ਲੈ ਕੇ ਆਏ ਆਂਗੇ, ਤੁਸੀਂ ਦੇਖ ਲਓ। ਇਹ ਬਦਲ ਬਦਲ ਸਾਲਟ ਦਿੰਨੇ ਆਪਾਂ, ਤੁਹਾਨੂੰ ਦਵਾਈ ਦਾ ਨਾਮ ਦੱਸਦੇ ਹਾਂ ਬਾਈ ਜੀ। ਦਵਾਈ ਦਾ ਨਾਮ ਹੈਗਾ ਆਈ ਬੇ ਕਿਟਨ ਟੀ। ਠੀਕ ਆ ਜੀ, ਆਈ ਬੇ ਕਿਟਨ ਟੀ। ਠੀਕ ਆ, ਇਹ ਤੁਹਾਨੂੰ ਐਂ ਦੱਸਾਂਗੇ ਬਾਈ ਜੀ ਆਪਾਂ ਨੇ ਬੱਕਰੀ ਨੂੰ ਕਿੰਨੀ ਡੋਜ਼ ਦੇਣੀ ਆ, ਬੱਕਰੇ ਨੂੰ ਕਿੰਨੀ ਦੇਣੀ ਆ, ਮੇਮਣੇ ਨੂੰ ਕਿੰਨੀ ਦੇਣੀ ਆ। ਠੀਕ ਆ, ਵੀਡੀਓ ਸਾਰੀ ਦੇਖ ਲਿਓ, ਤੁਹਾਨੂੰ ਸਾਰੀ ਜਾਣਕਾਰੀ ਇਹਦੇ ਵਿੱਚ ਸਮਝਾਵਾਂਗੇ। ਠੀਕ ਆ ਜੀ, ਬਣੇ ਰਹੋ ਵੀਡੀਓ ਦੇ ਵਿੱਚ। ਲਿਆਓ ਜੀ ਬਾਟੀ ਲਿਆ। ਤੇ ਬਾਈ ਬਹੁਤ ਹੀ ਸੋਹਣੀ ਵੀਡੀਓ ਆ ਗਈ। ਠੀਕ ਆ ਜੀ, ਆਪਾਂ ਤੁਹਾਡੇ ਨਾਲ ਬਾਈ ਜੀ ਚੰਗੀ ਤੋਂ ਚੰਗੀ ਲੈ ਕੇ ਜਾਣਕਾਰੀ ਆਇਆ ਕਰਾਂਗੇ। ਕੱਟ ਦੇ ਪੁੱਤ ਮਾੜੀ ਵੀਡੀਓ। ਚਲੋ ਬਾਈ, ਕਿ ਨਾ ਇਹ ਇੱਕ ਕਾਰਨ ਹੋਰ ਬਣਦਾ ਦਵਾਈਆਂ ਦੇਣ ਦਾ ਬੱਕਰੀਆਂ ਨੂੰ। ਤੇ ਬਾਈ ਜੀ ਵਿੱਚ ਇੱਕ ਨਾ ਹੁੰਦੀਆਂ ਨੇ ਦਵਾਈਆਂ ਬਾਈ ਜੀ ਫੰਡਰਾਂ ਬੱਕਰੀਆਂ ਨੂੰ ਦੇਣ ਵਾਸਤੇ, ਵੀ ਆਪਾਂ ਫੰਡਰਾਂ ਬੱਕਰੀਆਂ ਨੂੰ ਦੇ ਸਕਦੇ ਆ, ਖਾਧਾ ਪੀਤਾ ਨਹੀਂ ਲੱਗਦਾ, ਰਾਜੀ ਹੋਣ ਆਪਣੇ ਪਸ਼ੂ ਨਾ। ਬਾਈ ਜੀ ਵਿੱਚ ਇੱਕ ਨਾ ਬੱਕਰੀਆਂ ਹੁੰਦੀਆਂ ਨੇ, ਆਪਾਂ ਉਹਨਾਂ ਨੂੰ ਦਿੰਨੇ ਆ ਦਵਾਈ ਆਪਾਂ ਗੱਭਣਾਂ ਨੂੰ। ਇਹ ਬਾਈ ਜੀ ਇਹ ਕਿਹੜੀ ਦਵਾਈ ਆ ਤੁਹਾਨੂੰ ਦੱਸਿਆ ਹੈਗਾ। ਇਹ ਦਵਾਈ ਆਪਾਂ ਗੱਭਣ ਪਸ਼ੂਆਂ ਨੂੰ ਤੇ ਫੰਡਰਾਂ ਨੂੰ ਦੇ ਸਕਦੇ ਆ, ਕਿਉਂਕਿ ਇਹਦਾ ਨੁਕਸਾਨ ਨਹੀਂ ਹੈਗਾ। ਵਿੱਚ ਬਾਈ ਜੀ ਹੁਣ ਕਿਵੇਂ ਮਿੰਡਾਜੋਲ ਹੋ ਗਈ, ਵਿੱਚ ਹੋਰ ਦਵਾਈਆਂ ਹੋ ਗਏ, ਸਾਲਟ ਹੋ ਗਿਆ, ਵਿੱਚ ਨੀਰਜਨ ਹੋ ਗਈ। ਨੀਰਜਨ ਆਪਾਂ ਕਈ ਗੱਲ ਗੱਭਣਾਂ ਨੂੰ ਵੀ ਦੇ ਸਕਦੇ ਆ, ਉਹਦਾ ਵੀ ਕੋਈ ਖਤਰਾ ਨਹੀਂ। ਤੇ ਹੋਰ ਬਹੁਤ ਸਾਲਟ ਨੇ ਦਵਾਈਆਂ ਦੇ, ਬਹੁਤ ਘੱਟੋ ਘੱਟ 40-50 ਦਵਾਈਆਂ ਨੇ।
ਤੇ ਇਹ ਬਾਈ ਜੀ ਆਪਾਂ ਕਹਿਣਾ ਕਿਹੜੀ ਇਹ ਦਵਾਈ ਦੇ ਸਕਦੇ ਹਾਂ, ਇਹ ਆਪਾਂ ਗੱਬਣਾਂ ਨੂੰ ਵੀ ਦੇ ਸਕਦੇ ਹਾਂ ਤੇ ਫੰਡਰਾਂ ਨੂੰ ਵੀ ਦੇ ਸਕਦੇ ਹਾਂ, ਠੀਕ ਆ। ਵਿੱਚ ਬਾਈ ਇੱਕ ਗੱਲ ਦਾ ਧਿਆਨ ਕਰਨਾ ਤੁਸੀਂ ਨੇ, ਫੜਾ ਬੱਟੀ। ਵਿੱਚ ਇੱਕ ਗੱਲ ਦਾ ਧਿਆਨ ਕਰਨਾ ਮਿੱਤਰੋ ਵੀ ਕਿ ਨਾ ਵਿੱਚ ਕੀ ਕਰਦੇ ਨੇ ਵਿੱਚ ਬੰਦੇ ਆਪਣੇ ਆਪਣੇ ਬੰਦੇ ਕਹਿੰਦਾ ਵਿੱਚ ਕਿਹੜੀ ਦਵਾਈ ਦਿੰਦੇ ਆਪਾਂ ਦੂਜੀ, ਉਹ ਫੰਡਰਾਂ ਨੂੰ ਦੇ ਦਿੰਦੇ ਆ, ਫੰਡਰਾਂ ਨੂੰ ਦੇ ਦਿੰਦੇ ਆ ਜਾਂ ਗੱਬਣਾਂ ਨੂੰ ਦੇ ਦਿੰਦੇ ਆਗੇ। ਪਹਿਲਾਂ ਬਾਈ ਜੀ ਦਵਾਈ ਦੇਖਿਆ ਕਰੋ ਵੀ ਇਹ ਕਿਹੜੇ ਸਾਲਟ ਦੀ ਆ, ਕਿਵੇਂ ਦੇਣੀ ਆ ਆਪਾਂ ਨੇ, ਠੀਕ ਆ ਜੀ ਗੱਲ। ਉਹਦੇ ਉੱਤੇ ਪੜ੍ਹਿਆ ਕਰੋ ਤੇ ਜਾਂ ਆਪਾਂ ਨੂੰ ਪਤਾ ਨਹੀਂ ਹੈਗਾ ਆਪਾਂ ਡਾਕਟਰ ਸਾਹਿਬ ਤੋਂ ਵੀ ਪੁੱਛ ਸਕਦੇ ਆ। ਆਪਾਂ ਉਹਦੇ ਵਿੱਚ ਬਾਈ ਜੀ ਕੀ ਗੱਲ ਧੋਖਾ ਖਾ ਜਾਂਦੇ ਆ, ਕਈ ਗੱਲ ਬੱਕਰੀਆਂ ਕਹਿੰਦਾ ਬੱਚੇ ਡੇਗ ਜਾਂਦੀਆਂ ਨੇ, ਜਦੋਂ ਆਪਾਂ ਨੂੰ ਸਾਲਟ ਦਾ ਨਹੀਂ ਪਤਾ ਹੁੰਦਾ ਬੱਕਰੀ ਨੂੰ ਕਿਵੇਂ ਦਵਾਈ ਦੇਣੀ ਆ, ਕੀ ਗੱਲ ਨਹੀਂ ਵੀ ਪਤਾ ਲੱਗਦਾ ਇੱਕ ਟਾਈਮ ਹਨਾ। ਆਪਾਂ ਚੱਕ ਕੇ ਦਵਾਈ ਮੈਡੀਕਲ ਤੋਂ ਲੈ ਕੇ ਨਾ ਪੁੱਛੀਏ ਨਾ ਗਿਣੀਏ, ਆਪਾਂ ਉਹਨਾਂ ਤੋਂ ਬਿਨ ਪਰਵਾਹੇ ਆਪਾਂ ਦਵਾਈ ਦਵਾ ਦਿੰਦੇ ਆਗੇ, ਬੱਕਰੀਆਂ ਨੂੰ ਦੇ ਦਿੰਦੇ ਆਗੇ। ਪੁੱਛ ਲਓ ਕੋਈ ਜਾਣਕਾਰ ਬੰਦਾ ਤੁਹਾਡੇ ਲਵੇ ਕਿਹੜਾ ਕੋਈ ਦਵਾਈ ਬੂਟੀ ਬੰਦਾ ਦਿੰਦਾ ਹੈਗਾ ਜਾਂ ਕੋਈ ਬੱਕਰੀਆਂ ਰੱਖਦਾ ਕਿਹੜਾ ਸੀਨੀਅਰ ਆ ਪੂਰਾ, ਠੀਕ ਆ, ਜਾਣਕਾਰੀ ਦਵਾਈ ਦੇਣ ਦਾ, ਉਹ ਤੋਂ ਪੁੱਛ ਲਓ। ਇਹਦੇ ਵਿੱਚ ਕਾਰਨ ਇਹ ਬਣ ਜਾਂਦਾ ਬਾਈ ਜੀ ਕਿ ਨਾ ਜਦੋਂ ਆਪਾਂ ਬੱਕਰੀਆਂ ਨੂੰ ਜਾਂ ਬਿਨਾਂ ਉਹ ਤੋਂ ਦਵਾਈ ਦੇ ਦਿੰਦੇ ਆਗੇ ਦੇਖੇ ਪਰਖੇ ਤੋਂ ਬਿਨਾਂ, ਕਈ ਗੱਲ ਬੱਕਰੀਆਂ ਬਾਈ ਜੀ ਬੱਚੇ ਡੇਗ ਜਾਂਦੀਆਂ ਨੇ, ਕਈ ਗੱਲ ਬੱਚੇ ਡੇਗ ਜਾਂਦੀਆਂ ਨੇ। ਇਹ ਗੱਲਾਂ ਦਾ ਧਿਆਨ ਕਰਨਾ ਵੀਰੇ। ਇੱਕ ਗੱਲ ਹੋਰ ਨੋਟ ਕਰਿਓ, ਕਿਹੜੀ ਇਹ ਦਵਾਈ ਆਪਾਂ ਨੇ ਦੇਣੀ ਆ, ਇਹ ਸਵੇਰੇ ਦੇਣੀ ਆ ਸਾਜਰੇ। ਹੁਣ 7 ਕੁ ਦਾ ਟਾਈਮ ਹੋ ਗਿਆ ਸਵੇਰੇ, ਤੇ ਅੱਜ ਤਰੀਕ ਹੈਗੀ ਆ ਬਾਈ ਜੀ 11 ਤੇ 8ਵਾਂ ਮਹੀਨਾ ਤੇ 2025, ਠੀਕ ਹੈ ਜੀ। ਤੇ ਦਿਨ ਹੈਗਾ ਅੱਜ ਸੋਮਵਾਰ। ਇਹ ਸਵੇਰੇ ਸਾਜਰੇ ਟਾਈਮ ਹੋ ਗਿਆ 7 ਕੁ ਵੱਜ ਗਏ, 7 ਵੱਜ ਕੇ 10 ਕੁ ਮਿੰਟ ਹੋ ਗਏ, ਇਹ ਇੰਨਾ ਕੁ ਟਾਈਮ ਹੋ ਗਿਆ। ਇਹ ਕਿਹੜੀ ਆਪਾਂ ਨੇ ਦਵਾਈ ਦੇਣੀ ਆ ਬਾਈ, ਇਹ ਖਾਲੀ ਪੇਟ ਦੇਣੀ ਆ ਬੱਕਰੀਆਂ ਨੂੰ। ਵੀ ਆਪਾਂ ਇਹਨਾਂ ਨੂੰ 2 ਤੋਂ 3 ਘੰਟੇ ਆਪਾਂ ਨੇ ਖਾਣ ਨੂੰ ਇਹਨਾਂ ਨੂੰ ਕੁਛ ਨਹੀਂ ਦੇਣਾ, ਪਾਣੀ ਵੀ ਨਹੀਂ ਦੇਣਾ, ਠੀਕ ਆ। ਕਿਹੜੀ ਇਹ ਕੀੜੇ ਵਾਲੀ ਦਵਾਈ ਆ ਤਾਂ ਅਸਰ ਕਰਦੀ ਆ, ਠੀਕ ਆ। ਫੜਾ ਇਸ ਨੂੰ ਤੇ ਇਹ ਤਾਂ ਅਸਰ ਕਰਦੀ ਆ ਬਾਈ ਜੀ। ਤੇ ਤੁਸੀਂ ਨੇ ਖਾਲੀ ਪੇਟ ਦੇਣੀ ਆ। ਇਹ ਆਪਾਂ ਨੇ ਤੁਹਾਨੂੰ ਦੱਸਾਂਗੇ ਵੀ ਬੱਕਰੀ ਨੂੰ ਕਿੰਨੀ ਦੇਣੀ ਆ ਤੇ ਮੇਮਣੇ ਨੂੰ ਕਿੰਨੀ ਦੇਣੀ ਆ ਤੇ ਬੱਕਰੇ ਨੂੰ ਕਿੰਨੀ ਦੇਣੀ ਆ, ਠੀਕ ਆ ਜੀ। ਬਣੇ ਰਹੋ ਵੀਡੀਓ ਦੇ ਵਿੱਚ ਤੇ ਤੁਹਾਨੂੰ ਸਾਰਾ ਸਮਝਾਵਾਂਗੇ ਵੀਰੇ। ਤੇ ਗਾਹਾਂ ਆਪਣੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਕਹਿੰਦਾ ਸ਼ੇਅਰ ਤੇ ਕਮੈਂਟ ਗਾਹਾਂ ਤੇ ਸਬਸਕ੍ਰਾਈਬ ਕਰ ਦਿਆ ਕਰੋ, ਗਾਹਾਂ ਦੀ ਗਾਹਾਂ ਘੰਟੀ ਵਾਲਾ ਬਟਨ ਦੱਬ ਦਿਆ ਕਰੋ, ਗਾਹਾਂ ਦੀ ਗਾਹਾਂ ਆਪਣੇ ਮਿੱਤਰ ਯਾਰਾਂ ਮਿੱਤਰਾਂ ਨੂੰ ਗਾਹਾਂ ਸ਼ੇਅਰ ਕਰ ਦਿਆ ਕਰੋ ਕਿਹੜੇ ਬਾਈ ਆਪਣੇ ਬੱਕਰੀਆਂ ਰੱਖਦੇ ਨੇ, ਠੀਕ ਆ ਜੀ। ਆਹ ਦੇਖੋ ਬਾਈ ਜੀ, ਇਹ 10 ml ਦਵਾਈ ਆ, ਠੀਕ ਆ। ਇਹ 10 ml ਦਵਾਈ ਆਪਾਂ ਨੇ ਬੱਕਰੀਆਂ ਨੂੰ ਦੇਣੀ ਆ ਇਸ ਤਰ੍ਹਾਂ, ਠੀਕ ਆ ਜੀ। ਇਸ ਤਰ੍ਹਾਂ ਦੇਣੀ ਹੈਗੀ।
ਦੇਣੀ ਇਹ ਖਾਲੀ ਪੇਟ ਆ, ਦੇਣੀ ਇਹ ਬਾਈ ਜੀ ਖਾਲੀ ਪੇਟ ਆ ਗਈ ਦਵਾਈ, ਠੀਕ ਆ। ਆਪਾਂ ਨੇ ਇਹ ਰੱਜੇ ਹੋਏ ਕਿਹਦੇ ਕੱਖ ਖਾਦੇ ਹੋਣ ਪਸ਼ੂ ਦੇ, ਆਥਣੇ ਨਹੀਂ ਬਾਈ ਦਵਾਈ ਦੇਣੀ। ਕੀ ਗੱਲ, ਆਥਣੇ ਕਿ ਨਾ ਪਸ਼ੂ ਰੱਜਿਆ ਹੁੰਦਾ ਉਦੋਂ ਇਹ ਦਵਾਈ ਨੇ ਕੰਮ ਨਹੀਂ ਕਰਨਾ। ਇਹਨੇ ਕੰਮ ਕਰਨਾ ਕਾ ਦਵਾਈ ਨੇ ਸਾਜਰੇ ਸਵੇਰੇ ਸਾਜਰੇ ਕੰਮ ਕਰਨਾ ਬਾਈ ਜੀ। ਕਿਵੇਂ ਹੁਣ ਬੱਕਰੀਆਂ ਗੱਭਣਾਂ ਹੋ ਗਈਆਂ, ਉਹਨੂੰ ਗੱਭਣਾਂ ਨੂੰ ਆਪਾਂ ਨੇ 10 ml ਦੇਣੀ ਆ ਦਵਾਈ ਇਹ, ਤੇ ਕਿਹੜੇ ਛੋਟੇ ਪਸ਼ੂ ਨੇ ਉਹਨਾਂ ਨੂੰ ਆਪਾਂ ਨੇ 5 ml ਦੇਣੀ ਆ। ਉਰਾਂ ਆ ਜਾ ਕਰਤਾ, ਇੱਥੇ ਕਿਹੜਾ ਪੁੱਤ ਖੜੇ ਇੱਕ ਥਾਵੇਂ। ਇਹ ਬਾਈ ਤੁਹਾਡੇ ਨਾਲ ਜਾਣਕਾਰੀ ਤਾਂ ਲੈ ਕੇ ਆਉਨੇ ਆ ਵੀ ਕਿਹੜੇ ਕੋਈ ਨਵੇਂ ਭਰਾ ਹੁੰਦੇ ਨੇ, ਹੁਣ ਫਾਰਮ ਪਾ ਰਹੇ ਨੇ ਬਾਈ ਆਪਣੇ ਨਾ, ਆਪਣੇ ਬਾਈ ਫਾਰਮ ਪਾ ਰਹੇ ਨੇ, ਉਹਨਾਂ ਨੂੰ ਇਹ ਚੀਜ਼ ਬਾਰੇ ਪਤਾ ਨਹੀਂ ਹੈਗਾ। ਚੱਕ ਕੇ ਦਵਾਈਆਂ ਕੋਈ ਵੀ ਆਪਾਂ ਦੇਸੀ ਦਵਾਈਆਂ ਦੇ ਦਿੰਨੇ ਹੈਗੇ। ਕਲੀ ਪਸ਼ੂ ਨੂੰ ਆਪਾਂ ਨੇ ਦਵਾਈ ਇਹ 3 ਮਹੀਨੇ ਬਾਅਦ ਦੇਣੀ ਹੁੰਦੀ ਆ। ਵਧੀਆ ਦੋ, ਚੰਗੇ ਸਾਲਟ ਵਾਲੀ ਦੋ। ਵਧੀਆ ਦੋ ਐਨ ਵੀ ਕਿਹੜੀ ਆਪਾਂ ਨੂੰ ਦਵਾਈ ਗਾਹਾਂ ਰਿਜ਼ਲਟ ਦੇਵੇ।
ਆ ਤੇ ਜਿੱਥੇ ਲੱਗ ਜਿਹੜੇ ਤੇ। ਬੱਕਰੀਆਂ ਨੂੰ ਦੱਸ ਦੂੰਗੀ।
ਤੇ ਹੁਣ ਬਾਈ ਜੀ ਕਿਵੇਂ ਆਪਣਾ ਬੱਕਰਾ ਆ ਗਿਆ, ਹੁਣ ਆਪਣਾ ਵੱਡਾ ਬੱਕਰਾ ਹੁੰਦਾ ਗਾ, ਕਈ ਗੱਲ ਡਬਲ। ਹੁਣ ਆਹ ਦੇਖ, ਇਹ ਬੱਕਰਾ ਹੈਗਾ ਆਪਣਾ ਬਰੀਡਰ, ਠੀਕ ਆ ਜੀ। ਇਹਨੂੰ ਆਪਾਂ ਦਵਾਈ ਦੇਵਾਂਗੇ 20 ml। ਇਹ 10 ml ਦੀ ਸਿਰਿੰਜ ਆ, ਇਹ ਆਪਾਂ ਦੋ ਦੇਵਾਂਗੇ। ਇੱਕ ਦੇਤੀ ਤੇ ਦੇਖ ਤੁਹਾਡੇ ਸਾਹਮਣੇ ਆਹ ਦੇਖੋ ਜੀ, ਦੋ ਦਿੱਤੀਆਂ ਨੇ, ਠੀਕ ਆ ਜੀ। ਬੱਕਰੀ ਨੂੰ 10, ਬੱਕਰੇ ਨੂੰ ਬਰੀਡਰ ਨੂੰ 2, ਤੇ ਆਪਣਾ ਕਿਹੜਾ ਮੇਮਣਾ ਗਾ ਛੋਟਾ, ਤੇ ਉਹਨੂੰ ਆਪਾਂ ਦੇਵਾਂਗੇ 5 ਤੋਂ 6 ml। ਕਿਵੇਂ ਹੁਣ ਆਹ ਮੇਮਣੇ ਬੈਠੇ ਨੇ ਜੀ, ਆਹ ਦੇਖੋ 4-4 ਮਹੀਨਿਆਂ ਦੇ, ਤੇ ਇਹਨਾਂ ਨੂੰ ਆਪਾਂ ਦੇਵਾਂਗੇ 5 ਤੋਂ 6 ml, ਠੀਕ ਹੈ ਜੀ। ਇਹ ਬਾਈ ਤੁਸੀਂ ਨੋਟ ਕਰਨਾ।
ਇਹ ਗੱਲਾਂ ਧਿਆਨ 'ਚ ਰੱਖਣੀਆਂ ਨੇ ਆਪਾਂ ਨੇ ਕਹਿੰਦਾ ਪਸ਼ੂਆਂ ਨੂੰ ਕਿਵੇਂ ਹੁਣ ਬੱਚੇ ਦੁੱਧ ਪੀਂਦੇ ਨੇ, ਦੁੱਧ ਵੀ ਨਹੀਂ ਪਿਆਉਣਾ। ਬੱਕਰੀਆਂ ਨੂੰ 3 ਤੋਂ 4 ਘੰਟੇ ਪਾਣੀ ਜਾਂ ਕੱਖ ਆਪਾਂ ਨੇ ਕੁਛ ਨਹੀਂ ਖਾਣ ਨੂੰ ਦੇਣਾ, ਠੀਕ ਆ। ਕਿਹੜੀ ਇਹ ਦਵਾਈ ਆਪਾਂ ਦੇ ਰਹੇ ਹਾਂ ਜੂਨਾਂ ਵਾਲੀ ਬੱਕਰੀਆਂ ਨੂੰ, ਇਹਨੇ ਫੇਰ ਅਸਰ ਕਰਨਾ ਪਸ਼ੂਆਂ ਤੇ। ਜੇ ਆਪਾਂ ਨਾਲ ਦੇ ਨਾਲ ਇਹਨਾਂ ਨੂੰ ਖਾਣਾ ਚ ਪਰ ਆਹ ਚਰਾ ਦੇਤਾ ਜਾਂ ਫੀਡ ਦੇਤੀ ਜਾਂ ਦਾਣਾ ਪਾਤਾ, ਫਿਰ ਇਹ ਦਵਾਈ ਨੇ ਕੰਮ ਨਹੀਂ ਕਰਨਾ, ਠੀਕ ਆ। ਇਹ ਗੱਲਾਂ ਤੁਸੀਂ ਨੇ ਧਿਆਨ ਕਰਨਾਗਾ। ਤੇ ਬਾਈ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਗਾਹਾਂ ਸ਼ੇਅਰ ਤੇ ਕਮੈਂਟ ਲਾਇਕ ਭਰਾ ਬਣ ਕੇ ਕਰ ਦਿਆ ਕਰੋ, ਗਾਹਾਂ ਵੀ ਜੋ ਤੁਹਾਡੇ ਨਾਲ ਸੋਹਣੀ ਤੋਂ ਸੋਹਣੀ ਲੈ ਕੇ ਜਾਣਕਾਰੀ ਆਇਆ ਕਰਾਂਗੇ। ਧੰਨਵਾਦ।